ਉਗਰਾਹਾਂ ਸਾਹਿਬ ਨੇ ਤੇ ਇੱਥੋਂ ਤੱਕ ਕਹਿ ਤਾ, ਉਹਨਾਂ ਤੇ ਸਾਡੇ ਸਿਧਾਂਤਾਂ ਤੇ ਹੀ ਅ, ਸਵਾਲ ਚੁੱਕ ਲਏ ਵੀ ਜਿਹੜੇ ਪੰਜਾਂ ਪਿਆਰਿਆਂ ਦੀ ਤੁਸੀਂ ਗੱਲ ਕਰਦੇ ਹੋ, ਉਹ ਵੀ ਤਾਂ ਪ੍ਰਵਾਸੀ ਸੀਗੇ, ਚਾਰ ਤਾਂ ਉਹਨਾਂ ਚੋਂ ਪ੍ਰਵਾਸੀ ਆਏ। ਉਹਨਾਂ ਨੇ ਤੇ ਗੁਰੂ ਗੋਬਿੰਦ ਸਿੰਘ ਤੇ ਵੀ ਗੱਲ ਕਰ ਦਿੱਤੀ ਵੀ ਗੁਰੂ ਪਾਤਸ਼ਾਹ ਤੇ ਖੁਦ ਜਿਹੜੇ ਆ ਉਹ ਪ੍ਰਵਾਸੀ ਗਿਣ ਲਓ, ਉਹ ਵੀ ਅ, ਜਾਣੀ ਉੱਥੋਂ ਦੇ, ਸੌਰੀ, ਪਟਨਾ ਸਾਹਿਬ ਦੇ ਉਹਨਾਂ ਦਾ ਜੰਮਪਲ ਹੈ।
ਉਗਰਾ ਉਗਰਾਹਾਂ ਬੰਦਾ ਹੈ ਕੋਈ?
ਇਹ ਤਾਂ ਹੁਣ ਤੁਸੀਂ ਦੱਸ ਸਕਦੇ ਹੋ ਨਾ ਜੀ।
ਨਹੀਂ, ਉਗਰਾਹਾਂ ਨੂੰ ਮੈਂ ਤਾਂ ਸਿੱਖ ਹੀ ਨਹੀਂ ਮੰਨਦਾ, ਉਹਦਾ ਹੱਕ ਹੀ ਨਹੀਂ ਹੈਗਾ ਇਸ ਗੱਲ ਤੇ।
ਹੂੰ
ਜਦੋਂ ਤੂੰ ਕਾਮਰੇਡ ਆ, ਤੂੰ ਕਾਮਰੇਡ ਸੋਚ ਨੂੰ ਬਿਲੋਂਗ ਕਰਦਾ, ਤੂੰ ਰਸ਼ੀਆ ਦੇ, ਚੀਨ ਦੇ ਇਤਿਹਾਸ ਨੂੰ, ਠੀਕ ਆ, ਮੈਂ- ਤੂੰ ਚਲੋ ਸੌਰੀ ਟੂ ਸੇ, ਮੈਂ ਗੱਲ ਕਹਿਣਾ ਨਹੀਂ ਚਾਹੁੰਦਾ ਪਰ ਦੁੱਖ ਹੁੰਦਾ ਕਿ ਤੇਰੀ ਤਾਂ ਸ਼ਕਲ ਵੀ ਨਹੀਂ ਮਤਲਬ ਉਧਰ ਉਹਨਾਂ ਕਾਮਰੇਡਾਂ ਨਾਲ ਹੀ ਰਲਦੀ ਆ, ਤੇ ਤੂੰ ਤੂੰ ਐਵੇਂ ਕਿਉਂ ਲੱਤਾਂ ਫਸਾਉਣਾ ਇੱਧਰ?
ਹੂੰ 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 ਹੂੰ
ਹਰ ਗੱਲ ਤੇ ਤੂੰ ਚੌਧਰੀ ਬਣ ਜਾਂਦਾ, ਫਲਾਣਾ ਢਿਮਕਾ, ਠੀਕ ਹੈ।
ਹੂੰ
ਵੇਖੋ, ਉਗਰਾਹਾਂ ਨੂੰ ਇੱਕ ਗੱਲ ਹੈ ਕਿ ਹਾਂ, ਪੰਜ ਪਿਆਰੇ ਪ੍ਰਵਾਸੀ ਸੀ, ਉਹ ਮਤਲਬ ਐਡਾ ਘਟੀਆ ਬਿਆਨ, ਮਤਲਬ ਜਿਹੜਾ ਮੈਂ ਕਹਿ ਵੀ ਨਹੀਂ ਸਕਦਾ ਇਹ ਗੱਲ, ਮੈਂ ਬਜ਼ੁਰਗ ਹੋਣ ਦੇ ਨਾਤੇ ਫਿਰ ਵੀ ਉਹਦਾ ਥੋੜ੍ਹਾ ਬਹੁਤ ਕਰਦਾ ਕਿਉਂਕਿ ਹਾਂ, ਨਹੀਂ ਨਹੀਂ ਨਹੀਂ, ਮੈਂ ਪੂਰੀ ਗੱਲ ਪੂਰੀ ਹੋ ਲੈਣ ਦਿਓ।
ਹੂੰ ਚਲੋ ਆਪਾਂ ਉਹਨਾਂ ਨੂੰ ਛੱਡ ਦਿਓ, ਉਹਨਾਂ ਨੂੰ ਛੱਡ ਦਿਓ, ਆਪਾਂ ਇਹਨੂੰ ਅ, ਹਾਂ ਹਾਂ ਹਾਂ, ਮੈਂ ਇੱਧਰ ਹੀ ਲਿਆਉਣ ਲੱਗਾ ਇਹਦੇ ਠੀਕ।
ਪੰਜ ਪਿਆਰੇ ਇੱਥੇ, ਠੀਕ ਹੈ, ਪੰਜ ਇਹ ਇੱਕ ਮਿੰਟ ਮੇਰੀ ਗੱਲ ਨੋਟ ਕਰਿਓ, ਮਾੜੀ ਜੀ ਪਾਕਿਸਤਾਨਾਂ 'ਚ ਗੋਲੀ ਵੀ ਨਹੀਂ ਸੀ ਚੱਲੀ, ਰੌਲਾ ਹੀ ਪਿਆ ਸੀ ਚੈਨਲਾਂ ਦੇ ਉੱਤੇ ਤੇ ਟ੍ਰੇਨਾਂ ਭਰ ਕੇ ਲਮਕ ਕੇ ਪਹੁੰਚ ਗਏ ਸੀ ਇਹ ਲੋਕ ਬਿਹਾਰ, ਠੀਕ ਹੈ।
ਹੂੰ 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 ਹੂੰ
ਤੇ ਪੰਜ ਪਿਆਰੇ ਉਹ ਸੀ ਜਿਨ੍ਹਾਂ ਨੇ ਚਮਕੌਰ ਸਾਹਿਬ ਸ਼ਹਾਦਤਾਂ ਦਿੱਤੀਆਂ, ਤਿੰਨ ਪਿਆਰੇ ਚਮਕੌਰ ਸਾਹਿਬ ਸ਼ਹੀਦ ਹੋਏ ਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਮੁਗਲਾਂ ਤੋਂ ਡਰ ਕੇ ਨਹੀਂ ਭੱਜੇ ਉਹ।
ਹੂੰ ਜੀ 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 ਬਿਲਕੁਲ।
ਦੂਜੀ ਗੱਲ, ਉਹ ਨਸ਼ਾ ਨਹੀਂ ਸੀ ਕਰਦੇ, ਉਹ ਸੰਪੂਰਨ ਸਿੱਖ ਬਣੇ ਸੀ ਤੇ ਆਪਣੇ ਆਪਣੇ ਖਿੱਤਿਆਂ ਦੇ ਵਿੱਚ ਪ੍ਰਚਾਰਕ ਸੀਗੇ, ਉਹਨਾਂ ਦੀਆਂ ਪੀੜ੍ਹੀਆਂ ਗੁਰੂ ਸਾਹਿਬਾਂ ਨਾਲ ਜੁੜੀਆਂ ਸੀ।
ਹੂੰ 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 ਹੂੰ
ਤੇ ਜਿਹੜੀ ਗੱਲ ਇਹ ਕਰਦੇ ਆ ਨਾ ਕਬੀਰ ਸਾਹਿਬ ਵੀ ਉੱਥੋਂ ਸੀਗੇ, ਤੇ ਅਸੀਂ ਕਿਹੜਾ ਨਹੀਂ ਮੰਨਦੇ ਵੀ ਉੱਥੋਂ ਨਹੀਂ ਸੀਗੇ, ਪਰ ਉਹ ਇਨਸਾਨ ਸੀਗੇ, ਉਹ ਇਹਨਾਂ ਵਾਂਗੂ ਜ਼ਾਲਮ ਤੇ ਆ ਵਿਦਆਊਟ ਵੈਰੀਫਿਕੇਸ਼ਨ ਨਹੀਂ ਸੀ ਤੁਰੇ ਫਿਰਦੇ।
ਹੂੰ ਹੂੰ ਹੂੰ
ਉਹਨਾਂ ਨੂੰ ਪੂਰੀ ਦੁਨੀਆ ਜਾਣਦੀ ਸੀ ਵੀ ਭਗਤ ਕਬੀਰ ਜੀ ਦੇ ਨਾਮ ਦਾ ਕੋਈ ਇਨਸਾਨ ਰਹਿੰਦੇ ਆ, ਭਗਤ ਬੇਣੀ ਜੀ ਆ, ਰਮਾਨੰਦ ਜੀ।
ਹੂੰ
ਅਸੀਂ ਤਾਂ ਸਮੁੱਚੀ ਧਰਤੀ ਨੂੰ ਆਪਣੀ ਮਾਤਾ ਮੰਨਦੇ ਹਾਂ, ਇਹ ਚਾਹੇ ਹੋ ਸਕਦਾ ਆਪਣੇ ਇਕੱਲੇ ਇੱਕ ਖਿੱਤੇ ਨੂੰ ਮੰਨਦੇ ਹੋਣ, ਅਸੀਂ ਤਾਂ ਪੂਰੀ ਧਰਤੀ ਨੂੰ ਮਾਂ ਮੰਨਦੇ ਹਾਂ।
ਹੂੰ ਹੂੰ ਹੂੰ
ਕੋਈ ਭਾਰਤ ਨੂੰ ਮਾਂ ਮੰਨਦਾ ਹੋਊਗਾ, ਕੋਈ ਪਾਕਿਸਤਾਨ ਨੂੰ ਮਾਂ ਮੰਨਦਾ ਹੋਊਗਾ, ਕੋਈ ਅਫਗਾਨਿਸਤਾਨ ਨੂੰ ਮਾਂ ਮੰਨਦਾ ਹੋਊਗਾ, ਕੋਈ ਕਿਸੇ ਖਿੱਤੇ ਨੂੰ ਮਾਂ ਮੰਨਦਾ ਹੋਊਗਾ।
ਹੂੰ ਸਵਾਲ ਫੇਰ ਉੱਥੇ ਆਇਆ, ਜੇ ਸਾਰੀ ਧਰਤੀ ਤੇ ਅਸੀਂ ਆਪਣੇ ਮਾਲਕ ਸ- ਆਪਣੇ ਦਾਅਵਾ ਕਰਦੇ ਹਾਂ ਵੀ ਸਾਰੀ ਧਰਤੀ ਸਾਡੀ ਹੈ, ਤੇ ਫਿਰ ਪ੍ਰਵਾਸੀਆਂ ਨਾਲ ਸਾਡਾ ਕਿਉਂ ਵੈਰ ਹੈ?
ਹਾਂ ਹਾਂ, ਬਿਲਕੁਲ ਬਿਲਕੁਲ, ਹਾਂ ਵੀਰ ਜੀ, ਵੈਰ ਇਹ 'ਚ ਵੈਰ ਵਾਲੀ ਕਿਹੜੀ ਗੱਲ ਆ? ਅਸੀਂ ਤਾਂ ਕਹਿੰਦੇ ਵੈਰੀਫਿਕੇਸ਼ਨ ਹੋਵੇ, ਜਿਹੜਾ ਜ਼ੁਲਮ ਕਰਕੇ ਭੱਜ ਜਾਂਦੇ।
ਹੂੰ ਹੂੰ
ਮੈਨੂੰ ਇਹ ਪੁਲਿਸ, ਇਹ ਸਰਕਾਰ ਇਹ ਦੱਸ ਦਵੇ, ਪੁਲਿਸ ਇਹ ਦੱਸ ਦਵੇ ਕਿੰਨੇ ਪ੍ਰਵਾਸੀ ਹੁਣ ਤੱਕ ਜ਼ੁਲਮ ਕਰਕੇ, ਕਤਲ ਕਰਕੇ ਇੱਥੋਂ ਭੱਜੇ ਫੜੇ ਗਏ ਆ।
ਹੂੰ ਹੂੰ ਮੈਂ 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 ਫੇਰ ਅੱਗੇ ਆਊਂਗਾ, ਖੜ ਜਾਓ, ਮੈਂ ਫੇਰ ਉੱਥੇ ਆਊਂਗਾ ਵੀ ਜਿਹੜਾ ਜ਼ੁਲਮ ਕਰਦਾ ਹੈ ਉਹ ਸਾਡਾ ਸਕਾ ਨਹੀਂਗਾ, ਉਹ 'ਤੇ ਉਹ 'ਤੇ ਸਜ਼ਾ ਹੋਣੀ ਚਾਹੀਦੀ ਹੈ।
ਆ ਕਢਾ ਹੀ ਲਿਆ ਰਿਕਾਰਡ, ਤੁਸੀਂ ਦੇਖ ਹੀ ਲਿਆ, ਨੱਬੇ ਪਰਸੈਂਟ ਭੱਜੇ ਹੋਏ ਆ। ਹਾਂ ਹਾਂ, ਬਿਲਕੁਲ, ਹਾਂ।
ਜਿਹੜੇ ਵਿੱਚ ਨਜਾਇਜ਼ ਅ, ਘੁਣ ਵਾਂਗੂ ਪਿਸ ਰਹੇ, ਉਹਨਾਂ ਦਾ ਆਪਾਂ ਕੀ ਕਰਾਂਗੇ?
ਨਹੀਂ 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 ਵੀਰ ਜੀ, ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ ਵਾਂ।
ਉਹਨਾਂ ਨੂੰ ਕਿੱਥੇ ਰੱਖਾਂਗੇ? ਹੂੰ
ਦੇਖੋ, ਇੱਕ ਸਿੱਖੀ ਦੇ ਵਿੱਚ ਨਾ, ਇੱਕ ਪੰਜਾਬੀਅਤ ਦੇ ਵਿੱਚ ਇੱਕ ਇੱਕ ਨਾ ਉਹ ਜੀਨਸ ਦੇ ਵਿੱਚ ਸਾਡੇ ਇੱਕ ਪ੍ਰੋਬਲਮ ਆ, ਪ੍ਰੋਬਲਮ ਕਹਿ ਲਓ ਜਾਂ ਸਾਡੀ, ਜਦੋਂ ਸਾਨੂੰ ਕੋਈ ਨਾ ਮਤਲਬ ਅੱਗੋਂ ਅੱਖਾਂ ਵਿਖਾਵੇ ਫਿਰ ਉਹ ਬਰਦਾਸ਼ਤ ਨਹੀਂ ਹੁੰਦੀਆਂ।
ਹੂੰ ਹੂੰ ਹੂੰ।